ਦੋਸਤੋ, ਕਬੱਡੀ ਖਿਡਾਰੀਆਂ ਨੇ ਕਰਤੇ ਲੱਖਾਂ ਦੇ ਟਰੈਕਟਰ ਦਾਨ। ਜਿਹੜਾ ਤੁਸੀਂ ਟਰੈਕਟਰ ਵੇਖ ਰਹੇ ਹੋ, ਇਹ ਦਿੱਤਾ ਜੀ ਮੰਗੀ ਨੇ, ਤੇ ਆਹ ਜਿਹੜੀ ਤੁਸੀਂ ਕਾਰ ਵੇਖ ਰਹੇ ਹੋ, ਇਹ ਦਿੱਤੀ ਹੈ ਪਾਲੇ ਜਲਾਲਪੁਰੀਏ ਨੇ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀ ਕਬੱਡੀ ਖਿਡਾਰੀਆਂ ਵੱਲੋਂ ਦਾਨ ਵਿੱਚ ਦਿੱਤੀਆਂ ਗਈਆਂ ਨੇ, ਤੇ ਕੀ ਨੇ, ਆਜੋ ਵੇਖਦੇ ਆ। ਤੇ ਆਹ ਜਿਹੜੇ ਤੁਸੀਂ ਮੋਟਰਸਾਈਕਲ ਵੇਖ ਰਹੇ ਹੋ, ਬੁਲਟ ਮੋਟਰਸਾਈਕਲ, ਇਹ ਵੀ ਬਹੁਤ ਸਾਰੇ ਕਬੱਡੀ ਖਿਡਾਰੀਆਂ ਵੱਲੋਂ ਦਾਨ ਦਿੱਤੇ ਗਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚਿਆ ਨਕੋਦਰ ਡੇਰੇ ਦੇ ਵਿੱਚ। ਜਿਹੜਾ ਤੁਸੀਂ ਆ ਡੇਰਾ ਵੇਖ ਰਹੇ ਹੋ, ਇਹ ਬਾਬੇ ਮੁਰਾਦ ਸ਼ਾਹ ਦਾ ਡੇਰਾ, ਤੇ ਬਹੁਤ ਸਾਰੇ ਕਬੱਡੀ ਖਿਡਾਰੀਆਂ ਵੱਲੋਂ ਇੱਥੇ ਵੱਡੇ ਵੱਡੇ ਟਰੈਕਟਰ, ਵੱਡੀਆਂ ਵੱਡੀਆਂ ਗੱਡੀਆਂ ਦਿੱਤੀਆਂ ਗਈਆਂ ਨੇ, ਵੱਡੇ ਵੱਡੇ ਜਿਹੜੇ ਮੋਟਰਸਾਈਕਲ ਦਾਨ ਵਿੱਚ ਦਿੱਤੇ ਗਏ ਨੇ, ਤੇ ਕਿਉਂਕਿ ਉਹਨਾਂ ਦੀ ਸ਼ਰਧਾ ਬਣੀ ਹੋਈ ਹੈ ਨਾ। ਤੁਸੀਂ ਵੇਖਦੇ ਹੋ ਨਕੋਦਰ ਦੀ ਜਿਹੜੀ ਇੱਕ ਟੀਮ ਵੀ ਬਣੀ ਹੋਈ ਹੈ ਐਨ ਆਰ ਆਈ ਨਕੋਦਰ, ਜਿਹਦੇ ਵਿੱਚ ਬਹੁਤ ਟੌਪ ਦੇ ਖਿਡਾਰੀ ਖੇਡਦੇ ਨੇ। ਤੇ ਅੱਜ ਆਪਾਂ ਪਹੁੰਚੇ ਜੀ, ਆਜੋ ਪਹਿਲਾਂ ਤਾਂ ਇੱਥੇ ਤੁਹਾਨੂੰ ਡੇਰੇ ਦੇ ਜਿਹੜੇ ਦਰਸ਼ਨ ਕਰਾਉਂਦੇ ਆ ਅੰਦਰੋਂ। ਤੇ ਆਹ ਦੇਖੋ, ਆਹ ਵੱਡੇ ਵੱਡੇ ਜਿਹੜੇ ਇਨਾਮ ਕਬੱਡੀ ਖਿਡਾਰੀਆਂ ਵੱਲੋਂ ਦਾਨ ਵਿੱਚ ਦਿੱਤੇ ਗਏ ਨੇ। ਤੇ ਆਹ ਦੇਖੋ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਕਹਿੰਦੇ ਇੱਥੇ ਵੱਡੀ ਤੋਂ ਵੱਡੀ ਜਿਹੜੇ ਰੋਗ ਦੂਰ ਹੋ ਜਾਂਦੇ ਨੇ, ਕਿੰਨੀ ਕੁ ਸੱਚਾਈ ਹੈ ਤਾਂ ਰੱਬ ਜਾਣਦਾ। ਪਰ ਦੋਸਤੋ, ਆਹ ਦੇਖੋ ਬਾਬੇ ਲਾਡੀ ਸ਼ਾਹ ਦਾ ਡੇਰਾ, ਜਿਹੜੇ ਲਾਡੀ ਸ਼ਾਹ ਦੀਆਂ ਫੋਟੋਆਂ ਵੀ ਇੱਥੇ ਲੱਗੀਆਂ ਹੋਈਆਂ ਨੇ। ਇੱਕ ਵੱਡਾ ਡੇਰਾ ਜਿਹੜਾ ਉਹ ਹੋਰ ਹੈ, ਪਰ ਇਹ ਛੋਟਾ ਡੇਰਾ ਜਿਹੜਾ ਬਾਬੇ ਮੁਰਾਦ ਸ਼ਾਹ ਦਾ ਡੇਰਾ ਹੈਗਾ। ਤੇ ਇੱਧਰ ਦੇਖੋ, ਆਜੋ ਪਰਲੇ ਪਾਸੇ ਚੱਲਦੇ ਹਾਂ, ਜਿੱਥੇ ਵੱਡੇ ਵੱਡੇ ਇਨਾਮ ਕਬੱਡੀ ਖਿਡਾਰੀਆਂ ਵੱਲੋਂ ਦਾਨ ਦਿੱਤੇ ਗਏ ਨੇ। ਬਾਬੇ ਮੁਰਾਦ ਸ਼ਾਹ ਦੇ ਡੇਰੇ ਵਿੱਚ ਸਫਾਈ ਦੀ ਗੱਲ ਕਰੀਏ, ਸਫਾਈ ਬਹੁਤ ਜ਼ਿਆਦਾ ਵਧੀਆ ਕੀਤੀ ਗਈ ਹੈ, ਤੇ ਲੋਕ ਜਿਹੜੇ ਦੂਰੋਂ ਦੂਰੋਂ ਆਉਂਦੇ ਆ ਮੱਥਾ ਟੇਕਣ ਵਾਸਤੇ। ਕਹਿੰਦੇ ਇੱਥੇ ਵੱਡੇ ਤੋਂ ਵੱਡੇ ਜਿਹੜੇ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ, ਤੇ ਵੀਜ਼ੇ ਵੀ ਲੱਗਦੇ ਆ ਬਾਹਰ ਜਾਣ ਵਾਸਤੇ ਜਹਾਜ਼ ਦੀਆਂ। ਤੁਸੀਂ ਜਿਹੜੇ ਬਾਹਰ ਤੋਂ ਤੁਸੀਂ ਆਉਂਗੇ ਜਦੋਂ ਵੇਖੋਗੇ ਜਹਾਜ਼ਾਂ ਦੀਆਂ ਜਿਹੜੀਆਂ ਤਸਵੀਰਾਂ ਨੇ, ਜਹਾਜ਼ਾਂ ਦੇ ਜਿਹੜੇ ਖਿਡੌਣੇ ਮਿਲਦੇ ਆ, ਲੋਕ ਇੱਥੇ ਚੜਾਉਂਦੇ ਆ, ਹੈ ਨਾ, ਦਾਨ ਕਰਦੇ ਆ, ਚੜਾਉਂਦੇ ਆ ਵੀ ਜਿਹੜਾ ਸਾਡਾ ਵੀਜ਼ਾ ਲੱਗ ਜੇ। ਤਾਂ ਦੋਸਤੋ, ਇਸ ਥਾਂ ਤੇ ਬਹੁਤ ਹੋਰ ਵੀ ਜਿਹੜੇ ਕਹਿੰਦੇ ਦੁੱਖ ਦੂਰ ਹੋ ਜਾਂਦੇ ਨੇ। ਤੇ ਆਹ ਦੇਖੋ ਇੱਧਰ ਜਿਹੜੇ ਕਬੱਡੀ ਖਿਡਾਰੀਆਂ ਵੱਲੋਂ ਇਨਾਮ ਸ਼ੀਲਡਾਂ ਜਿਹੜੀਆਂ ਕਹਿ ਦਈਏ ਵੀ ਆਪਾਂ ਦਾਨ ਵਿੱਚ ਦਿੱਤੀਆਂ ਗਈਆਂ, ਆਹ ਸਾਰੀਆਂ ਜਿੰਨੇ ਵੀ ਮੈਡਲ ਪਏ ਨੇ, ਜਿੰਨੇ ਵੀ ਇਨਾਮ ਪਏ ਨੇ, ਹਨਾ, ਇਹ ਸਾਰੇ ਕਬੱਡੀ ਖਿਡਾਰੀਆਂ ਵੱਲੋਂ ਵਿੱਚ ਦਾਨ ਵਿੱਚ ਜਿਹੜੇ ਦਿੱਤੇ ਗਏ ਨੇ। ਇਹੀ ਨਹੀਂ, ਹੋਰ ਵੀ ਜਿਹੜੀਆਂ ਗੱਡੀਆਂ ਵੀ ਦਿੱਤੀਆਂ ਗਈਆਂ ਨੇ, ਮੋਟਰਸਾਈਕਲ ਵੀ ਦਿੱਤੇ ਗਏ ਨੇ, ਟਰੈਕਟਰ ਵੀ, ਹੈ ਨਾ, ਤੇ ਹੋਰ ਵੀ ਕਾਫੀ ਸਾਈਕਲ, ਪੁਰਾਣੀਆਂ ਚੀਜ਼ਾਂ, ਸਕੂਟਰ ਵੀ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ, ਜਿਹੜੇ ਕਬੱਡੀ ਖਿਡਾਰੀਆਂ ਨੇ ਦਾਨ ਵਿੱਚ ਦਿੱਤੇ ਹੋਏ ਨੇ। ਆਹ ਜਿਹੜੇ ਤੁਸੀਂ ਵੇਖ ਰਹੇ ਹੋ ਮੋਟਰਸਾਈਕਲ ਆ, ਸਪੈਸ਼ਲ ਜਿਹੜਾ ਕਮਰਾ ਤੁਸੀਂ ਥਾਂ ਬਣਾਈ ਗਈ ਹੈ, ਮੋਟਰਸਾਈਕਲਾਂ ਵਾਸਤੇ ਬਣਾਈ ਗਈ ਹੈ, ਤੇ ਆਲੇ ਦੁਆਲੇ ਜਿਹੜੇ ਰੱਸੇ ਲਾਏ ਹੋਏ ਨੇ, ਕਿਉਂਕਿ ਬਹੁਤ ਸਾਰੇ ਤੁਹਾਨੂੰ ਇੱਥੇ ਬੁਲਟ ਦੇਖਣ ਨੂੰ ਮਿਲਣਗੇ, ਟੀ ਵੀ ਐਸ, ਹੀਰੋ ਹਾਂਡੇ ਜਾਂ ਹੋਰ ਕਾਫੀ ਸਾਰੇ ਤਰੀਕੇ ਆ। ਦੇਖੋ ਉੱਪਰ ਲਿਖਿਆ ਹੋਇਆ ਬੈਸਟ ਜਾਫੀ, ਇਹ ਵੀ ਕਿਸੇ ਕਬੱਡੀ ਵਾਲੇ ਖਿਡਾਰੀ ਵੱਲੋਂ ਜਿਹੜਾ ਮੋਟਰਸਾਈਕਲ ਆ ਉਹ ਦਾਨ ਦਿੱਤਾ ਗਿਆ। ਜਿੰਨੇ ਵੀ ਤੁਸੀਂ ਵੇਖ ਰਹੇ ਹੋ ਸਾਰੇ ਇਹ ਜਿੰਨੇ ਵੀ ਬੁਲਟ ਨੇ, ਜਿੰਨੇ ਵੀ ਮੋਟਰਸਾਈਕਲ ਨੇ, ਜਿੰਨੇ ਵੀ ਸਕੂਟਰ ਨੇ, ਇਹ ਸਾਰੇ ਦਾਨ ਵਿੱਚ ਦਿੱਤੇ ਹੋਏ ਨੇ ਕਬੱਡੀ ਖਿਡਾਰੀਆਂ ਦੇ ਵੱਲੋਂ। ਤੇ ਅੰਦਰ ਜਿਹੜੀਆਂ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਵੀ ਖੜੀਆਂ ਨੇ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਵੀ ਕਬੱਡੀ ਖਿਡਾਰੀਆਂ ਵੱਲੋਂ ਜਿਹੜੀਆਂ ਦਾਨ ਵਿੱਚ ਦਿੱਤੀਆਂ ਗਈਆਂ ਨੇ। ਜੋ ਤੁਸੀਂ ਆਓਗੇ ਤਾਂ ਵੇਖੋਗੇ ਵੀ ਇੰਨਾ ਜ਼ਿਆਦਾ ਜਿਹੜਾ ਮੋਟਰਸਾਈਕਲਾਂ ਗੱਡੀਆਂ ਦਾ ਦਾਨ ਇਸ ਥਾਂ ਤੇ, ਇਸ ਡੇਰੇ ਵਿੱਚ ਦੇਖਣ ਨੂੰ ਜਿਹੜਾ ਤੁਹਾਨੂੰ ਮਿਲੂਗਾ, ਹੈ ਨਾ। ਸ਼ਰਧਾ ਹੁੰਦੀ ਆ ਹਰੇਕ ਦੀ, ਆਪਾਂ ਕਹਿ ਦਈਏ ਵੀ ਕਬੱਡੀ ਖਿਡਾਰੀ ਸੁੱਖ ਸੁੱਖਦੇ ਹੋਣਗੇ, ਹੈ ਨਾ, ਵੀ ਇਹ ਅਸੀਂ ਇੱਥੋਂ ਜਿੱਤਦੇ ਹਾਂ ਤਾਂ ਜਿਹੜਾ ਪਹਿਲਾ ਇਨਾਮ ਉਹ ਉੱਥੇ ਦੇ ਕੇ ਆਵਾਂਗੇ ਜਾਂ ਪਹਿਲਾ ਇਨਾਮ ਉਹ ਉੱਥੇ ਦੇ ਕੇ ਆਵਾਂਗੇ। ਤਾਂ ਦੋਸਤੋ, ਉਸੇ ਤਰੀਕੇ ਨਾਲ ਜਿਹੜੇ ਇਹ ਇਨਾਮ ਚੜ੍ਹਾਏ ਹੋਏ ਨੇਗੇ ਲੋਕਾਂ ਨੇ, ਕਬੱਡੀ ਖਿਡਾਰੀਆਂ ਨੇ।
ਆਹ ਦੇਖੋ, ਇੱਕ ਵਾਰੀ ਫੇਰ ਦਿਖਾਦਾ ਵੀ ਬੁਲਟ ਆ ਇੱਧਰ, ਚਾਰ ਬੁਲਟ ਖੜੇ ਨੇ ਪਰਾਂ, ਜਿਹੜੇ ਬਹੁਤ ਸਾਰੇ ਮੋਟਰਸਾਈਕਲ ਨੇ ਵਿੱਚ, ਸਕੂਟਰ, ਐਕਟਿਵਾ, ਸਕੂਟਰੀਆਂ ਹੈ ਨਾ। ਤਕਰੀਬਨ ਸਾਰੇ ਤਰੀਕਿਆਂ ਨਾਲ ਸਾਰੇ ਤਰ੍ਹਾਂ ਦੇ ਜਿਹੜੇ ਤੁਹਾਨੂੰ ਇਨਾਮ ਦੇਖਣ ਨੂੰ ਮਿਲਣਗੇ, ਲੱਖਾਂ ਰੁਪਇਆਂ ਦੇ, ਕਰੋੜਾਂ ਰੁਪਇਆਂ ਦੇ ਇਨਾਮ ਹੈ ਨਾ। ਗੱਡੀਆਂ, ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਵੀ ਦੇਖਣ ਨੂੰ ਮਿਲਣਗੀਆਂ। ਤੇ ਇੱਧਰ ਦੇਖੋ ਬਾਬੇ ਮੁਰਾਦ ਸ਼ਾਹ ਦੇ ਡੇਰੇ ਦਾ, ਅੱਗੇ ਆ ਜਾਓ, ਹੋਰ ਦਿਖਾਉਂਦੇ ਆ ਜਿਹੜਾ ਤੁਹਾਨੂੰ ਇਨਾਮ ਦਿੱਤੇ ਗਏ ਨੇ। ਤੇ ਆਹ ਕਬੱਡੀ ਗਿਫਟ ਮੰਗੀ ਬੱਗਿਆਂ ਵਾਲਾ, ਤੁਸੀਂ ਜਾਣਦੇ ਹੋ ਕਬੱਡੀ ਦਾ ਬਹੁਤ ਮਸ਼ਹੂਰ ਹੈ ਨਾ, ਕਬੱਡੀ ਦਾ ਥੰਮ ਕਿਹਾ ਜਾਂਦਾ ਮੰਗੀ ਬੱਗੇ ਪਿੰਡ ਵਾਲਿਆਂ ਨੂੰ। ਤੇ ਬਾਈ ਨੇ ਜਿਹੜਾ ਆਪਾਂ ਕਹਿ ਦਈਏ ਵਰਲਡ ਕੱਪ ਵਿੱਚ ਵੀ ਕਾਫੀ ਵਧੀਆ ਪਰਫਾਰਮੈਂਸ ਕੀਤੀ ਸੀ, ਕਈ ਵਾਰ ਜਿਹੜਾ ਬੈਸਟ ਵੀ ਨਿਕਲਿਆ, ਟਰੈਕਟਰ ਵੀ ਜਿੱਤੇ ਨੇ ਪ੍ਰੀਤ ਹੈ ਨਾ। ਤੇ ਉਸ ਵੀਰ ਵੱਲੋਂ ਜਿਹੜਾ ਇਹ ਦਿੱਤਾ ਗਿਆ ਹੈਗਾ ਇਨਾਮ ਵਿੱਚ। ਤੇ ਇੱਕ ਟਰੈਕਟਰ ਆਹ ਦੇਖ ਲਓ, ਫਾਰਮ ਟਰੈਕ ਆ ਜਿਹੜਾ ਨਿਊ ਹਾਲੈਂਡ ਇਨਾਮ ਵਿੱਚ ਦਿੱਤਾ ਗਿਆ। ਉਹ ਜਿਹੜੀ ਤੁਸੀਂ ਸਾਹਮਣੇ ਲੰਡੀ ਜੀਪ ਵੇਖ ਰਹੇ ਹੋ, ਦੁੱਲੇ ਬੱਗੇ ਪਿੰਡ ਵੱਲੋਂ ਦਿੱਤੀ ਗਈ ਆ। ਦੁੱਲੇ ਬੱਗੇ ਪਿੰਡ ਨੂੰ ਤੁਸੀਂ ਜਾਣਦੇ ਹੋਣੇ ਹੈ ਨਾ। ਤੇ ਆ ਜਿੰਨੇ ਵੀ ਟਰੈਕਟਰ ਨੇ ਸਾਰੇ ਦਾਨ ਵਿੱਚ ਦਿੱਤੇ ਗਏ ਨੇ ਕਬੱਡੀ ਖਿਡਾਰੀਆਂ ਦੇ ਵੱਲੋਂ, ਕਿਉਂਕਿ ਸ਼ਰਧਾ ਬਹੁਤ ਹੈ ਨਾ। ਨਕੋਦਰ ਦੀ ਟੀਮ ਜਦੋਂ ਵੀ ਖੇਡਦੀ ਆ, ਕਹਿੰਦੇ ਇੱਥੇ ਮੱਥਾ ਟੇਕਦੀ ਹੈਗੀ। ਬਾਕੀ ਦੋਸਤੋ, ਬੰਦੇ ਦੀ ਸ਼ਰਧਾ ਹੈ ਨਾ ਕਿਤੇ ਵੀ ਜੁੜੀ ਹੁੰਦੀ ਹੈ, ਕੋਈ ਕਿਸੇ ਧਰਮ ਨੂੰ ਮੰਨਦਾ, ਕੋਈ ਕਿਸੇ ਧਰਮ ਨੂੰ ਮੰਨਦਾ। ਇਸ ਤਰ੍ਹਾਂ ਹੀ ਬਹੁਤ ਸਾਰੀ ਦੁਨੀਆ ਜਿਹੜੀ ਆਪਾਂ ਕਹਿ ਦਈਏ ਵੀ ਲਾਡੀ ਸ਼ਾਹ ਦਾ ਡੇਰਾ ਬਾਬਾ ਮੁਰਾਦ ਸ਼ਾਹ ਦੇ ਡੇਰੇ ਨੂੰ ਮੰਨਦੀ ਹੈਗੀ, ਤੇ ਲੋਕ ਦੂਰੋਂ ਦੂਰ ਜਿਹੜਾ ਮੱਥਾ ਟੇਕਣ ਆਉਂਦੇ ਨੇ ਤੇ ਆਪਣੀ ਸ਼ਰਧਾ ਮੰਨਦੇ ਨੇ। ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।